ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਵਾਸਤੇ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ, ਬਹੁਤ ਘੱਟ ਰੇਟ ਤੁਹਾਨੂੰ ਅੱਜ ਦੇਖਣ ਨੂੰ ਮਿਲਣਗੇ। ਤੇ ਇੱਕ ਆਪਣੇ ਕੋਲੇ ਐਨ ਆਰ ਆਈ bullet ਹੈ ਜੀ, ਮਾਲਕ ਬਾਹਰ ਰਹਿੰਦੇ ਆ, ਜਮਾ ਨਵਾਂ, ਕੁੱਲ ਜਮਾ ਹੀ ਚੱਲਿਆ ਜੀ ਅੱਠ ਸੌ ਤੋਂ ਵੀ ਘੱਟ ਕਿਲੋਮੀਟਰ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਜਾਂ ਨੀਚੇ ਤੁਸੀਂ ਦੇਖੋ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਦਾ ਇੱਕ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਆਪਣੇ ਕੋਲੇ ਭੇਜੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਪਹਿਲੀ ਗੱਡੀ ਦੀ। ਆਪਣੇ ਕੋਲੇ ਮਾਲਕ ਨੇ ਰਿਟਜ਼ ਵੀ ਡੀ ਆਈ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਗੱਡੀ ਹਰਿਆਣਾ ਨੰਬਰ ਹੈ ਜੀ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਅੰਦਰੋਂ ਜੇ ਗੱਲ ਕਰੀਏ ਸੀਟ ਕਵਰ ਮੈਟਿੰਗ ਜਮਾਂ ਨਵੇਂ ਆਪਾਂ ਨੂੰ ਮਿਲ ਜਾਣਗੇ, ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਤੇ ਗੱਡੀ ਹੈ ਦੋ ਹਜ਼ਾਰ ਬਾਰਾਂ ਮਾਡਲ, ਹਰਿਆਣਾ ਨੰਬਰ ਹੈ ਜੀ। ਦੋ ਟਾਇਰ ਤਾਂ ਬਿਲਕੁਲ ਨਵੇਂ ਨੇ, ਦੋ ਟਾਇਰਾਂ ਦੀ ਕੰਡੀਸ਼ਨ ਅੱਧੇ ਵਾਂਗੂ ਪਈ ਆ, ਮਤਲਬ ਕਿ ਚਾਲੀ ਤੋਂ ਪੰਤਾਲੀ ਕੁ ਪੈਸੇ ਆਪਾਂ ਨੂੰ ਮਿਲ ਜੂਗੀ। ਤੇ ਸਾਰਾ ਕੁਝ ਵਧੀਆ ਜੀ, ਇੰਜਣ ਗੇਅਰ ਬਹੁਤ ਵਧੀਆ ਹੈ, ਬਾਕੀ ਸਰਵਿਸ ਮਾਲਕ ਨੇ ਕਰਵਾਈ ਹੋਈ ਹੈ। ਬਾਕੀ ਬਾਰਾਂ ਮਾਡਲ ਹੈ, ਇਹਨਾਂ ਦਾ ਏਰੀਆ ਸਰਦੂਲਗੜ੍ਹ, ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਲਿਓ। ਦੋ ਦਸ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, ਦੋ ਲੱਖ ਦਸ ਹਜ਼ਾਰ। ਤੇ ਮਾਲਕ ਕਹਿੰਦੇ ਆ ਲੈਸ ਬੈਸ ਜ਼ਰੂਰ ਕਰਾਂਗੇ ਮੌਕੇ ਤੇ, ਕਿਸੇ ਨੂੰ ਵੀ ਪਸੰਦ ਆਵੇ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਬਾਹਠ ਅੱਠ ਸੌ ਚਾਰ ਜ਼ੀਰੋ ਅਠਾਈ ਸੰਤਾਲੀ। ਤੇ ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ Honda Amaze ਗੱਡੀ ਮਾਲਕ ਨੇ ਭੇਜੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਨੰਬਰ ਦਿੱਲੀ ਹੈ ਜੀ, ਦਿੱਲੀ ਨੰਬਰ ਗੱਡੀ ਹੈ ਤੇ ਫਾਸਟ ਓਨਰ ਹੈ, ਐਨ ਓ ਸੀ ਮਿਲ ਜੂਗੀ। ਤੇ ਰੰਗ ਤੁਸੀਂ ਆਪੇ ਦੇਖ ਲਓ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਕੰਡੀਸ਼ਨ ਵਧੀਆ ਹੈ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਬਠਿੰਡਾ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਬਠਿੰਡੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ, ਬਾਕੀ ਤੁਹਾਡੇ ਸਾਹਮਣੇ ਗੱਡੀ ਹੈ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜੀ, ਤੁਸੀਂ ਨੋਟ ਕਰ ਲਓ ਅਠਾਨਵੇਂ ਇੱਕ ਸੌ ਸਤਵੰਜਾ ਤੇ ਉਣਹੱਤਰ ਦੋ ਸੌ ਤਰਤਾਲੀ। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਸਕਦੇ ਹੋ ਜੀ। ਤੀਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਕਰੂਜ਼, ਕਰੂਜ਼ ਐਲ ਟੀ ਜ਼ੈਡ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਬਾਰਾਂ ਮਾਡਲ ਹੈ ਤੇ ਬਹੁਤ ਵਧੀਆ ਗੱਡੀ ਹੈ। ਤੇ ਕਰੂਜ਼ ਐਲ ਟੀ ਜ਼ੈਡ ਦਿੱਲੀ ਨੰਬਰ ਹੈ ਜੀ, ਐਨ ਓ ਸੀ ਲੁਧਿਆਣੇ ਦੀ ਹੈ ਤੇ ਏ ਸੀ ਹੀਟਰ ਵਰਕਿੰਗ 'ਚ ਹੈ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਹੈ, ਪੰਜੋ ਟਾਇਰਾਂ ਦੀ ਕੰਡੀਸ਼ਨ ਇੱਕੋ ਜਿਹੀ ਹੈ ਤੇ ਜਿਵੇਂ ਸਟਿੱਪਣੀ ਨਾਲ ਹੈ ਤੇ ਸਟਿੱਪਣੀ 'ਚ ਵੀ ਅਲਾਈ ਲੱਗੇ ਹੋਏ ਨੇ। ਸਨਰੂਫ ਮਾਡਲ ਹੈ ਜੀ, ਸੈਂਟਰ ਲੋਕ ਹੈ, ਰਿਮੋਟ ਸੈਂਟਰ ਲੋਕ ਹੈ ਜੀ, ਠੀਕ ਹੈ ਜੀ, ਰਿਮੋਟ ਨਾਲ ਹੈ ਸਾਰਾ ਕੁਝ ਜੋ ਵੀ ਹੁੰਦਾ ਹੈ। ਤੇ ਪਾਵਰ ਵਿੰਡੋ ਹੈ, ਪਾਵਰ ਸਟੀਅਰਿੰਗ ਹੈ ਤੇ ਮਿਊਜ਼ਿਕ ਸਿਸਟਮ ਜਿਹੜਾ ਕੰਪਨੀ ਵੱਲੋਂ ਆਉਂਦਾ ਉਹੀ ਲੱਗਿਆ ਹੋਇਆ ਹੈ। ਤੇ ਸਾਰੇ ਜਿੰਨੇ ਵੀ ਫੀਚਰ ਹੈ, ਜਿੰਨੇ ਵੀ ਜੋ ਵੀ ਫੰਕਸ਼ਨ ਹੁੰਦੇ ਆ ਸਾਰੇ ਵਰਕਿੰਗ 'ਚ ਨੇ। ਤੇ ਡਿਮਾਂਡ ਇੱਕ ਅੱਸੀ ਹੈ, ਇੱਕ ਲੱਖ ਅੱਸੀ ਹਜ਼ਾਰ, ਇੱਕ ਲੱਖ ਤੇ ਨੌ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਨੰਬਰ ਦਿੱਲੀ ਹੈ ਜੀ। ਤੇ ਗੱਡੀ ਵਧੀਆ ਤੁਹਾਡੇ ਸਾਹਮਣੇ ਹੈ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਜਾ ਕੇ ਤੁਸੀਂ ਦੇਖ ਲਿਓ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਕਿਵੇਂ ਕੁਛ ਹੈ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਅਠਾਸੀ ਜ਼ੀਰੋ ਚਾਲੀ ਡਬਲ ਜ਼ੀਰੋ ਸੱਤ ਸੌ ਸਤਾਈ, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਤੇ ਗੱਲਬਾਤ ਹੋ ਰਹੀ ਹੈ ਜੀ ਮਸ਼ੀਨਰੀਆਂ ਦੀ, ਤੇ ਅੱਗੇ ਆਪਾਂ ਹੋਰ ਵੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ, ਉਹਨਾਂ ਦੀ ਵੀ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਸਾਰੇ ਜਣੇ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ bullet ਹੈ ਜਾਂ ਫਿਰ ਕੋਈ ਵੀ ਗੱਡੀ ਆ, ਮਸ਼ੀਨਰੀ ਆ, ਜਾਂ ਫਿਰ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਠੀ ਹੈ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਤੇ ਜਮਾ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ, ਆਪਣਾ ਸਾਰਾ ਕੰਮ ਜਮਾ ਫ੍ਰੀ 'ਚ ਹੈ। ਤੁਸੀਂ ਭੇਜੋ, ਐਡ ਕਰਵਾਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਜੀ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਪੋਰਟ ਕਰਿਆ ਕਰੋ ਜੀ ਫੁੱਲ ਵਟਾ ਫੁੱਲ। ਚੈਨਲ ਦਾ ਸਬਸਕ੍ਰਾਈਬ ਦਾ ਬਟਨ ਹੈ ਨੀਚੇ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਮਿਲੂਗਾ ਜੀ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਜੀ। ਜਿਵੇਂ ਤੁਹਾਨੂੰ ਕਿਹਾ ਸੀਗਾ, ਇੱਕ ਆਪਣੇ ਕੋਲੇ bullet ਵੀ ਪਹੁੰਚਿਆ, ਕੁੱਲ ਅੱਠ ਸੌ ਕਿਲੋਮੀਟਰ ਚੱਲਿਆ ਹੋਇਆ ਤੇ ਦੋ ਹਜ਼ਾਰ ਤੇਈ ਮਾਡਲ ਹੈ ਜੀ, ਤੇ ਨਵਾਂ ਬਿਲਕੁਲ ਹੈ ਜੀ, ਵੱਡਾ bullet ਮੋਟਰਸਾਈਕਲ ਆ। ਤੇ ਰੇਟ ਤਿੰਨ ਪਚਾਸੀ ਮਾਲਕ ਨੇ ਮੰਗਿਆ, ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਮਾੜਾ ਮੋਟਾ ਕਰ ਲਾਂਗੇ। ਜਮਾ ਨਵੇਂ ਤੇ ਕਾਗਜ਼ ਪੱਤਰ ਸਾਰੇ ਕੰਪਲੀਟਡ ਨੇ, ਸਰਵਿਸ ਸੁਰਵਿਸ ਹੋਈ ਹੈ ਤੇ ਸਾਰਾ ਕੁਝ ਬਹੁਤ ਵਧੀਆ। ਬਾਕੀ ਤੁਹਾਡੇ ਸਾਹਮਣੇ ਜੀ ਵੀਡੀਓ ਮਾਲਕ ਨੇ ਬਣਾ ਕੇ ਭੇਜੀ ਹੈ, ਜਿਵੇਂ ਕਿ ਸਕਰੀਨ ਤੇ ਤੁਸੀਂ ਦੇਖ ਹੀ ਰਹੇ ਹੋ ਜੀ। ਤੇਈ ਮਾਡਲ ਹੈ ਤੇ ਮਾਲਕ ਬਾਹਰ ਰਹਿੰਦੇ ਆ ਜੀ, ਸਾਰੇ ਬਾਹਰ ਪੱਕੇ ਨੇ। ਤੇ ਜਿਨ੍ਹਾਂ ਦਾ ਆਹ bullet ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਨੋਟ ਕਰ ਸਕਦੇ ਹੋ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਹੁਣ ਆਪਾਂ ਇੱਕ ਡਿਸਕਵਰ ਮੋਟਰਸਾਈਕਲ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਡੇਢ ਸੌ ਸੀਸੀ ਡਿਸਕਵਰ ਮਾਲਕ ਨੇ ਭੇਜਿਆ ਵੇਚਣ ਵਾਸਤੇ, ਦੋ ਹਜ਼ਾਰ ਦਸ ਮਾਡਲ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਤੇ ਰੇਟ ਹੈ ਸਿਰਫ ਤੇਰਾਂ ਹਜ਼ਾਰ ਰੁਪਈਆ, ਤੇਰਾਂ ਹਜ਼ਾਰ ਦੇ ਵਿੱਚ ਇਹਨਾਂ ਨੇ ਵੇਚਣਾ ਜੀ। ਤੇ ਬਹੁਤ ਵਧੀਆ ਕੰਡੀਸ਼ਨ ਪਈ ਆ, ਤੁਹਾਡੇ ਸਾਹਮਣੇ ਆ, ਮਲੇਰਕੋਟਲਾ ਇਹਨਾਂ ਦਾ ਏਰੀਆ ਜਿਨ੍ਹਾਂ ਦਾ ਆਹ ਡਿਸਕਵਰ ਹੈ। ਕੰਡੀਸ਼ਨ ਆਲੋਕੇ ਆ, ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਰਹੇ ਹੋ। ਤੇ ਇੰਜਨ ਗੇਅਰ 'ਚ ਕੋਈ ਕਮੀ ਪੇਸ਼ੀ ਹੈ ਨਹੀਂ, ਵਧੀਆ ਸਰਵਿਸ ਹੋਈ ਹੈ, ਵਧੀਆ ਇੰਜਣ ਹੈ, ਵਧੀਆ ਸਾਰਾ ਕੁਛ ਹੈ, ਜਿੰਨੇ ਪਾਰਟ ਨੇ ਵਧੀਆ ਪਈ ਨਹੀਂ, ਨਾ ਕੋਈ ਟੁੱਟਿਆ ਭੱਜਿਆ।
ਤੇ ਦਸ ਮਾਡਲ ਹੈ। ਜਾ ਕੇ ਤੁਸੀਂ ਦੇਖਣਾ ਹੋਵੇ ਮਲੇਰਕੋਟਲੇ ਏਰੀਏ 'ਚ ਮਾਲਕ ਦੇ ਘਰੇ ਖੜਾ ਹੈਗਾ, ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਰੇਟ ਜਿਹੜਾ ਉੱਪਰ ਨੀਚੇ ਮਾੜਾ ਮੋਟਾ ਕਰ ਲਾਂਗੇ, ਬਾਕੀ ਤੇਰਾਂ ਹਜ਼ਾਰ ਇਹਨਾਂ ਨੇ ਠੀਕ ਹੀ ਮੰਗਿਆ ਸੀ। ਬਾਕੀ ਤੁਸੀਂ ਆਪੇ ਗੱਲ ਕਰ ਲਿਓ ਤੇ ਜਾ ਕੇ ਦੇਖ ਲਿਓ ਤੇ ਖਰੀਦ ਲਿਓ ਜੀ। ਬਾਕੀ ਨੰਬਰ ਆਪਾਂ ਨੱਬੇ ਪੰਜ ਸੌ ਅਠਾਹਠ ਵੀਹ ਪੰਜ ਸੌ ਪੰਜਾਹ ਨੰਬਰ ਤੁਹਾਨੂੰ ਦੇ ਹੀ ਦਿੱਤਾ ਮਾਲਕ ਦਾ ਜੀ, ਸਿੱਧਾ ਮਾਲਕ ਦਾ ਆਹ ਨੰਬਰ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਇੱਕ ਗੱਡੀ ਮਾਲਕ ਨੇ ਭੇਜੀ ਹੈ। ਗੱਡੀ ਹੈ ਜੀ ਜੈਨ, ਜੈਨ ਗੱਡੀ ਹੈ, ਲਾਲ ਜਿਹੇ ਰੰਗ ਦੀ ਹੈ ਜੀ ਤੇ ਇਹਨਾਂ ਦਾ ਏਰੀਆ ਬਠਿੰਡਾ, ਬਠਿੰਡਾ ਇਹਨਾਂ ਦਾ ਏਰੀਆ ਲੱਗਦਾ ਹੈ। ਏਸੀ ਹੀਟਰ ਵਰਕਿੰਗ 'ਚ ਹੈ, ਏਸੀ ਹੀਟਰ ਵਾਲੀ ਆਹ ਗੱਡੀ ਹੈ ਜੀ, ਦਿੱਲੀ ਨੰਬਰ ਹੈ ਤੇ ਮਾਡਲ ਦੋ ਹਜ਼ਾਰ ਪੂਰਾ ਤੇ ਪੈਂਤੀ ਹਜ਼ਾਰ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਜੀ। ਬਠਿੰਡੇ ਏਰੀਆ 'ਚ ਖੜੀ ਆ, ਮਾਲਕ ਦੇ ਘਰੇ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਕਿਸੇ ਨੂੰ ਵੀ ਪਸੰਦ ਆਈ ਹੋਵੇ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਈ ਹੈ, ਜਾ ਕੇ ਦੇਖ ਸਕਦੇ ਹੋ, ਗੱਲ ਕਰ ਸਕਦੇ ਹੋ ਮਾਲਕ ਨਾਲ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਦਿੱਤਾ ਜੀ, ਨੰਬਰ ਬਾਹਠ ਅੱਠ ਸੌ ਉਣੰਜਾ ਬਾਰਾਂ ਅੱਠ ਸੌ ਇਕੱਤੀ। ਇਸੇ ਨੰਬਰ ਤੇ ਗੱਲ ਕੋਈ ਵੀ ਕਰਨੀ ਹੈ ਕਰ ਸਕਦੇ ਹੋ, ਜਾ ਕੇ ਦੇਖਣੀ ਹੈ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਕੀ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ ਤੇ ਨੰਬਰ ਆ ਆਪਾਂ ਸਕਰੀਨ ਤੇ ਸਾਰੇ ਮਾਲਕਾਂ ਦੇ ਦੇਤੇ ਜੀ। ਤੇ ਕੋਈ ਵੀ ਮਸ਼ੀਨਰੀ ਤੁਹਾਨੂੰ ਪਸੰਦ ਆਵੇ, ਚਾਹੇ ਰਿਟਜ ਗੱਡੀ ਆ, ਚਾਹੇ bullet ਹੈ, ਚਾਹੇ ਹੋਰ ਗੱਡੀ ਆ ਜੀ, ਤੁਸੀਂ ਗੱਲ ਕਰ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਆਪਣੇ ਚੈਨਲ ਦਾ whatsapp number ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਜੀ।